ਓਏ ਓਏ, ਨਾਲੀ ਚ ਵੜ ਗਿਆ, ਇੱਧਰੋਂ ਕੇ ਤੁਰ ਪਾ।
ਨਵੀਂ ਵਿਆਹੀ ਵਾਂਗੂ ਬੋਝ ਬੋਝ ਪੈਰ ਧਰਦਾ, ਤੁਰ ਪਾ ਮਾੜਾ ਜਿਹਾ।
ਓਏ ਟੋਏ ਪਤਾ ਕਿੰਨੇ ਆ? ਪਹਿਲਾਂ ਨੇ ਸਰਪੰਚ ਨੇ ਡੱਕਾ ਨਹੀਂ ਕੀਤਾ।
ਉਹ ਜਦੋਂ ਆਪਾਂ ਬਣ ਗਏ ਝੰਡਿਆ, ਉਦੋਂ ਆਪਾਂ ਨਵੀਂ ਗਲੀ ਬਣਵਾ ਦਾਂਗੇ ਯਾਰ।
ਓਏ ਕਿਹੜਾ ਬਣਾਏਗਾ? ਬੰਦਾ ਤਾਂ ਇੱਕ ਵੀ ਨਹੀਂ ਆਪਣੇ ਮਗਰ।
ਉਹ ਬੰਦੇ ਕਿਉਂ ਨਹੀਂ, ਬੰਦੇ ਤਾਂ ਬੰਦੇ ਇਕੱਠੇ ਕਰ ਦਾਂਗੇ, ਕਿਉਂ ਟੈਨਸ਼ਨ ਲੈਣਾ?
ਜਿਹਦਾ ਤਾਂ ਹੈ ਨਹੀਂ ਕੋਈ ਓਏ।
ਉਹ ਕੋਈ ਨਾ, ਇਕੱਠ ਕਰਿਆਗਾ, ਸੱਦਾਂਗੇ ਸਾਰਿਆਂ ਨੂੰ।
ਹਾਂ, ਕੱਟ ਕਰਾਈ, ਚਾਰ ਬੰਦੇ ਸੀ ਉੱਥੇ, ਦੋ ਆਪਣੇ ਕੰਨੀ, ਦੋ ਖਿਲਾਫ ਹੋ ਗਏ।
ਉਹ ਚਾਰ ਕਿਉਂ ਸੀ, ਕਿੰਨੇ ਦਾ ਬੰਦੇ ਸੀ ਯਾਰ?
ਓਏ ਯਾਰ, ਮੈਂ ਕਹਾਂ ਯਾਰ, ਇੱਕੋ ਪੰਡਤਾਂ ਦਾ ਕਿੰਨਾ ਸੀ ਉਹ?
ਉਹ ਯਾਰ ਕੰਮ ਧੰਦਿਆਂ 'ਚ ਆਇਆ ਨਹੀਂ ਗਿਆ ਹੁਣ ਸਾਰੇ।
ਓਏ ਉਹ ਕਿੰਨਾ ਦਾ ਸੀ?
ਓਏ ਉਹ ਪੰਡਤਾਂ ਦਾ ਮੁੰਡਾ ਸੀ।
ਨਾਲੇ ਕਿਹਾ ਸਾਰੀਆਂ ਵੋਟਾਂ ਆਪਣੇ ਕੰਨੀਆਂ ਪੰਡਤਾਂ ਦੀਆਂ।
ਓਏ ਆਪਣੇ ਕੰਨੀ ਨੀ, ਉਹ ਤਾਂ ਯਾਰ ਜਿਹੜਾ ਦੂਜਾ ਸਰਪੰਚ ਆ, ਉਹਨੇ ਉਂਗਲ ਲਾਤੀ ਉਹਨੂੰ ਯਾਰ ਵੀ ਤੂੰ ਬੋਲ ਪਈ ਵਿੱਚ।
ਤੇ ਤੂੰ ਕਿ ਤੂੰ ਗੱਲਾਂ ਦੇ, ਤੂੰ ਕਹੇ ਜਿਹਾ ਬੰਦਾ।
ਕੋਈ ਨਾ, ਉਹਨੂੰ ਆਪਾਂ ਦੇ ਕੇ ਇੱਕ ਅੱਧੀ ਬੋਤਲ ਕਰ ਲਾਂਗੇ ਸੈੱਟ।
ਓਏ ਭਰਾਵਾ, ਇੱਕ ਅੱਧੀ ਬੋਤਲ ਲਾਣੀ ਪੇਟੀ ਦੇ ਕੇ ਆ ਉਹਨੂੰ ਤੂੰ, ਫੇਰ ਹੀ ਲੋਟ ਆਊ।
ਉਹਦੇ ਕੋਲੇ ਆਪਾਂ ਚੱਲਾਂਗੇ ਸ਼ਾਮ ਨੂੰ।
ਅੱਛਾ, ਹੁਣ ਹੁਣੀ ਚੱਲ ਯਾਰ।
ਹੁਣੀ ਚੱਲ ਗਏ?
ਹੁਣੀ ਚੱਲ ਹੁਣ।
ਮੈਂ ਫੋਨ ਲਾ ਕੇ ਪੁੱਛਾਂ ਕਿੱਥੇ ਆ ਉਹ ਯਾਰ।
ਹੁਣ ਪੁੱਛ ਫੋਨ ਲਾ ਕਿੱਥੇ ਆ। ਤੂੰ ਤਾਂ ਮਰਵਾਏਗਾ ਮੈਨੂੰ ਲੱਗਦਾ, ਜਿਹੜਾ ਮਤਲਬ ਲੱਛਣ ਨੇ।
ਓਏ ਨਹੀਂ ਯਾਰ, ਊਂ ਝੰਡਾ ਤੂੰ ਤਾਂ ਡਰੀ ਜਾਣਾ ਯਾਰ।
ਡਰਾਂ ਨਾ ਯਾਰ, ਮੈਂ ਕਿੱਲਾ ਬਾਹਰ ਦਾ ਉਹ ਬਕਿਆ ਦੇਗਾ, ਮੈਂ ਕਹਦੇ ਕਰ ਤੂੰ ਕੰਮ।
ਮੈਨੂੰ ਇੱਕ ਮਿੰਟ ਫੋਨ ਲਾ ਲਾਂ ਦੇ, ਫੋਨ ਲਾਉਂ ਦੇ।
ਲਾ ਲਾ ਫੋਨ, ਫੋਨ ਲਾ ਲਾ ਇਹਨਾਂ ਨੂੰ।
ਪਤਾ ਨਹੀਂ ਕਿਹੜੀਆਂ ਗੋਲੀਆਂ ਖਾਂਦਾ, ਬੋਲੀ ਜਾਂਦਾ ਬੋਲੀ ਜਾਂਦਾ।
ਖਾਂਦਾ ਗੋਲੀਆਂ। ਉਹ ਲਾਲਾ ਜੀ, ਰਾਮ ਰਾਮ।
ਹੈਲੋ, ਕੀ ਹਾਲ ਆ ਬਾਈ?
ਠੀਕ ਹੋ?
ਬਾਈ ਕਿੱਥੇ ਸੀਗੇ? ਖੇਤੋਂ? ਚੱਲ ਅਸੀਂ ਤੇਰੇ ਕੋਲੇ ਆਉਣੇ ਆ ਯਾਰ।
ਓਏ ਨਾ ਵੀ ਲਾਵੇ।
ਹਾਂ, ਮੇਰੇ ਨਾਲ ਸਰਪੰਚ ਸਾਹਿਬ ਆ।
ਹਾਂ, ਸਰਪੰਚ ਸਾਹਿਬ ਹੋ ਗਿਆ ਯਾਰ।
ਉਹ ਯਾਰ ਉਹੀ ਆਪਣਾ ਝੰਡਾ ਅਮਲੀ ਵੋਟਾਂ 'ਚ ਖੜਾ ਤਾਂ ਕਰਿਆ, ਤੈਨੂੰ ਪਤਾ ਤਾਂ ਹੈਗਾ।
ਹਾਂ। ਉਹ ਯਾਰ ਭਰਾਓ ਭਾਂ ਦਾ ਕੰਮ ਹੈ ਪੁੱਠਾ।
ਚਾਹ ਚੂ ਪੀ ਲਈ ਕਿ ਲਿਆਈਏ ਘਰੋਂ? ਐਂ ਕਰ, ਅਸੀਂ ਚਾਹ ਲੈ ਕੇ ਆਉਣੇ ਨਾਲ ਨਾਲ ਲਿਆਵਾਂਗੇ ਸਮੋਸੇ, ਠੀਕ ਆ?
ਹਾਂ।
ਤੇ ਤੂੰ ਐਂ ਕਰ, ਤੇ ਆ ਕੇ ਤੇਰੇ ਕੋਲੇ, ਤੂੰ ਖੇਤ ਹੀ ਰਹੀਂ, ਠੀਕ ਆ? ਲੈ ਝੰਡਿਆ।
ਉਹ ਕੀ ਆਂਦਾ?
ਉਹ ਆ ਖੇਤ।
ਅੱਛਾ।
ਆਪਾਂ ਐਂ ਕਰ, ਚਾਹ ਲੈ ਕੇ ਤੇ ਸਮੋਸੇ ਲੈ ਕੇ ਚੱਲੀਏ ਫਿਰ ਉਹਦੇ ਕੋਲੇ।
ਉਹ ਚੱਲ ਨਾ, ਘਰੇ ਕਰਦੇ ਨੇ ਫੋਨ, ਲਾਲਾ ਜੀ ਨੂੰ ਮਿਲਦੇ ਪਹਿਲਾਂ, ਆਪਾਂ ਰਾਮ ਰਾਮ ਕਰਦੇ ਆ, ਆਜਾ।
ਚਲੋ।
ਇਹ ਆਪਣੀ ਬੋਡੀ ਹੋਵੇ।
ਇਹ ਵੀ ਵੋਟ ਆਪਣੀ।
ਹਾਂ ਨਾ ਠੋਇਆ।
ਆਪਾਂ ਵੋਟਾਂ ਵਾਧੂ ਖਾ ਕੇ ਸੇਠ ਨਾਲ ਕਰਦੇ ਆ ਗੱਲ।
ਇਹਨੂੰ ਓਏ ਸਮਾਰ ਕੇ ਕਹਿਦੀ ਨੂੰ ਕੱਚ ਰੱਖ ਦਿੰਦਾ ਤੂੰ।
ਉਹ ਨਹੀਂ, ਸਮਾਰ ਕੀ ਕਹਾਂਗੇ।
ਰਾਮ ਰਾਮ ਜੀ।
ਰਾਮ ਰਾਮ ਜੀ।
ਰਾਮ ਰਾਮ ਸੇਠ ਜੀ।
ਹੋਰ?
ਹੋ ਠੀਕ ਹੋ?
ਹਾਂ ਹਾਂ, ਵਧੀਆ ਵਧੀਆ ਜਮਾਂ।
ਕਾਵਾ ਠੀਕ ਆ? ਸਿਹਤਾਂ ਠੀਕ ਰਹਿੰਦੀਆਂ ਨੇ?
ਹਾਂ ਹਾਂ, ਜਮਾਂ ਓਕੇ।
ਧਿਆਨ ਰੱਖਿਓ ਝੰਡੇ ਅਮਲੀ ਕੰਨੀ ਤੇ ਪਹਿਲਾਂ ਵਾਲੀ ਨਾ ਕਰਿਓ।
ਹਾਂ ਹਾਂ, ਜਮਾਂ। ਵੋਟ ਪੱਕੀ। ਨਾ ਨਾ, ਪਹਿਲਾਂ ਵਾਲੇ ਨਹੀਂ ਕਰਦੇ।
ਹਾਂ।
ਹੋਰ?
ਐਤਕੀ ਜੀ ਵੋਟਾਂ ਇਹਨੂੰ ਪਾਉਣੀਆਂ ਸੇਠ ਜੀ।
ਜਮਾਂ ਜਮਾਂ।
ਐਤਕੀ ਝੰਡੇ ਅਮਲੀ ਨੂੰ ਜਿੱਤੇ ਆਉਣਾ ਆਪਾਂ।
ਠੀਕ ਆ।
ਹਾਂ।
ਠੀਕ ਓਕੇ।
ਤੇ ਆਂਢੀਆਂ ਗੁਆਂਢੀਆਂ ਤੋਂ ਵੋਟਾਂ ਪਵਾਇਓ, ਠੀਕ ਹੈ?
ਹਾਂ ਹਾਂ ਹਾਂ, ਪੰਜ ਵੋਟਾਂ ਨੇ ਆਪਣੇ, ਪੰਜ ਇਹਨੂੰ।
ਪਾਇਓ ਜੀ ਪੱਕਾ।
ਬਸ ਠੀਕ ਆ।
ਠੀਕ ਆ, ਪੱਕਾ।
ਕੋਈ ਚੀਜ਼ ਦੀ ਲੋੜ ਹੋਈ ਨਾ ਦੱਸ ਦਿਓ।
ਕੋਈ ਕੋਈ ਨੀ, ਓਕੇ।
ਕੋਈ ਸਮਾਨ ਦੀ, ਖਾਣ ਪੀਣ ਦੀ ਲੋੜ ਹੋਈ ਦੱਸ ਦਿਓ।
ਠੰਡਾ ਠੰਡਾ ਹੋਇਆ ਵੀ ਦਾਰੂ ਤਾਂ ਹੈ ਨਹੀਂ ਵੈਸੇ।
ਹਾਂ, 10 ਵਾਰ ਤਾਂ ਹੈ।
ਠੰਡਾ ਠੰਡਾ ਹੋਇਆ ਜੀ ਲੋੜ ਮੰਗ ਲਓ ਚੰਗਾ।
ਕੋਈ ਨੀ। ਠੀਕ ਠੀਕ ਹੈ ਜੀ।
ਐਤਕੀ ਸਾਰਾ ਜ਼ੋਰ ਲਾ ਲਓ ਵੋਟਾਂ ਤੇ, ਠੀਕ ਹੈ? ਇਹਨੂੰ ਜਿੱਤੇ ਆਉਣਾ ਐਤਕੀ।
ਹਾਂ, ਚੰਗਾ ਜੀ, ਰਾਮ ਰਾਮ।
ਹਾਂ ਹਾਂ, ਪੱਕਾ ਜੀ, ਠੀਕ ਹੈ ਜੀ, ਰਾਮ ਰਾਮ।
ਆ ਬਣ ਗਈ ਗੱਲ ਠੋਇਆ ਨਾ, ਪੰਜ ਵੋਟਾਂ ਹੋਰ ਪੱਕੀਆਂ ਗਈਆਂ।
ਹੋਰ ਤੂੰ ਤਾਂ ਕਹਿੰਦਾ ਇਕੱਠ ਨਹੀਂ ਮੇਰੇ ਮਾਰ, ਕਿਉਂ ਪੰਜ ਵੋਟਾਂ ਦਾ ਹੁਣ ਤਿਆਰ ਕਰਤੀਆਂ ਮਿੰਟ 'ਚ।
ਆ ਬਾਬੇ ਨੂੰ ਪੁੱਛਣਾ।
ਬਾਬਾ, ਹੋਰ ਬਾਬਾ ਕੀ ਹਾਲ ਨੇ?
ਵਧੀਆ ਵਧੀਆ ਸ਼ੇਰਾ, ਵਧੀਆ।
ਹੋ ਠੀਕ ਹੋ?
ਮੈਂ ਕਿਹਾ ਬਾਹਲਾ ਵਧੀਆ।
ਝੰਡੇ ਵਾਲੇ ਨੂੰ ਵੋਟਾਂ ਪਾਇਓ ਚੰਗਾ।
ਵੋਟਾਂ ਚਾਰ ਨੀ ਚਾਰੇ ਪਾ ਦਿਆਂਗੇ।
ਹਾਂ।
ਠੀਕ ਹੈ।
ਹਾਂ।
ਤਾਇਆ, ਐਤਕੀ ਝੰਡੇ ਅਮਲੀ ਦਿੱਤੇ ਆਉਣਾ ਆਪਾਂ।
ਬਸ ਠੀਕ ਹੈ ਜੀ।
ਜੇ ਕਿਸੇ ਚੀਜ਼ ਲੋੜ ਹੋਈ ਦੱਸਿਓ, ਸੰਗੇ ਹੋਣਾ।
ਕੋਈ ਨੀ, ਕੋਈ ਨੀ, ਬਸ ਕਿਰਪਾ ਤੁਹਾਡੀ, ਦਰਸ਼ਨ ਹੋ ਜਾਣ ਮੌਕੇ ਤੇ ਉਹੀ ਹਾਂ।
ਹਾਂ, ਦਰਸ਼ਨ ਤੁਹਾਡੇ ਹੋ ਗਏ। ਹਾਂ।
ਐਤਕੀ ਖਿਆਲ ਰੱਖਿਓ ਚੰਗਾ।
ਬਸ ਖਿਆਲ ਹੀ ਹੈ ਜਰਾ।
ਚੰਗਾ ਜੀ।
ਚੰਗਾ ਜੀ।
ਆ ਜਾ ਓਏ।
ਸ਼ਾਬਾਸ਼।
ਚਲੋ ਝੰਡਿਆ, ਕਿਉਂ ਝੰਡਿਆ, ਵੋਟਾਂ ਦੇ ਹੁਣ ਘੱਟ ਆ ਵੋਟਾਂ ਤੈਨੂੰ?
ਓਏ ਹਲੇ ਯਾਰ ਮੈਨੂੰ ਯਕੀਨ ਜਿਹਾ ਨਹੀਂ ਹੈਗਾ ਤੇਰੇ ਤੇ।
ਓਏ ਯਕੀਨ ਕਿਉਂ ਨਹੀਂ, ਵੋਟਾਂ ਦੀ ਤਾਂ ਝੜੀ ਲਾ ਲਾਂਗੇ।
ਓਏ ਬੋਲਦਾ ਤਾਂ ਹੈ ਨਹੀਂ ਕੁਛ ਤੂੰ।
ਬੋਲਦਾ ਕਿਉਂ ਨਹੀਂ ਇੰਨਾ ਤਾਂ?
ਕੀ ਕਿਹਾ ਬਾਬੇ ਨੂੰ ਤੂੰ? ਭਲਾ ਆਰਾਮ ਨਾਲ ਬੁਲਾ ਕੇ ਹਟ ਜਾਣਾ। ਤੂੰ ਕਹਿ ਵੀ ਕਿਸੇ ਚੀਜ਼ ਦੀ ਲੋੜ ਆ ਤਾਂ ਸੰਗੇ ਹੋਣਾ।
ਬਾਬੇ ਨੂੰ ਕਹਿ ਤਾ ਮੈਂ।
ਓਏ ਮੈਂ ਕਿਹਾ ਯਾਰ ਤੂੰ ਤਾਂ।
ਫਿਰ ਤੈਂ ਕਹਿ ਤਾਂ ਇੱਕੋ ਹੀ ਗੱਲ ਐ।
ਓਏ ਯਾਰ ਸਰਪੰਚ ਸਾਹਿਬ ਕਹੇ ਯਾਰ ਹੁਣ।
ਕੋਈ ਨਾ ਸਰਪੰਚਾ, ਕਿਉਂ ਟੈਨਸ਼ਨ ਲੈਣਾ ਤੂੰ?
ਓਏ ਤੂੰ ਫੋਕੇ ਹੀ ਸਰਪੰਚ ਕਹਿਣਾ ਮੈਨੂੰ ਤਾਂ ਲੱਗਦਾ।
ਉਹ ਨਹੀਂ ਕਹਿੰਦਾ ਪੱਕਾ।
ਚੱਲੀਏ ਘਰੇ ਹੁਣ।
ਉਹ ਝੰਡਾ, ਚਾਹ ਪਾਣੀ ਤਾਂ ਪਿਆਰੇ, ਤੜਕਿਆ ਲਈ ਫਿਰਦਾ ਨਾਲ, ਮੂੰਹ ਸੁੱਕਿਆ ਪਿਆ ਮੇਰਾ ਤਾਂ।
ਓਏ ਚਾਹ ਨੂੰ ਛੱਡ, ਤੈਨੂੰ ਪੈਗ ਲਵਾ ਦਈਏ।
ਉਹ ਪੈਗ ਦਾ ਟਾਈਮ ਆ ਯਾਰ ਹੁਣ ਕੋਈ?
ਓਏ ਵੋਟਾਂ 'ਚ ਟਾਈਮ ਟੂਮ ਨਹੀਂ ਹੁੰਦਾ ਕੋਈ, ਜਦੋਂ ਮਿਲ ਕੇ ਲਾ ਲਈਦਾ।
ਓਏ ਨਾ, ਮੇਰੀ ਗੱਲ ਸੁਣ ਲਾ, ਉਹਦੇ ਵਾਸਤੇ ਦਾਰੂ ਦਾ ਡੱਬਾ ਵੀ ਲੈ ਕੇ ਜਾਣਾ।
ਉਹ ਡੱਬੇ ਨੂੰ ਕਿ ਬੋਤਲ ਲੈ ਜਾਣੇ ਇੱਕ ਯਾਰ।
ਉਹ ਤਾਂ ਡੱਬਾ ਕਹਿੰਦਾ ਸੀ ਤੂੰ।
ਡੱਬਾ ਗਿਆ ਸੀ?
ਹੋਰ ਹੁਣ।
ਚੱਲ ਫਿਰ ਡੱਬਾ ਚੱਕ ਲਾ, ਆ ਗਈ ਹੋਊਗੀ।
ਓਏ ਆ ਤਾਂ ਗਈ ਹੂ, ਉਹਦੇ ਕੋਲੇ ਜਾ ਕੇ ਉਹਦੀ ਗੱਲਬਾਤ ਸੁਣਦੇ ਆ ਕੀ ਕਹਿੰਦਾ ਹੈ।
ਚੱਲ ਆ ਜਾ ਫਿਰ।
ਉਹਨੇ ਕੀ ਪਤਾ ਦੂਜੇ ਸਰਪੰਚ ਨੇ ਕੀ ਦੇਤਾ ਹੂ ਉਹਨੂੰ।
ਆ ਜਾ।
ਹਾਂ, ਕਿਹੜੇ ਆਉਂਦੇ ਆ ਯਾਰ?
ਉਹ ਮੱਲਾ, ਗੱਲ ਸੁਣ ਕੇ ਜਾਈ।
ਉਹ ਹਾਂ ਬਾਈ।
ਉਹ ਕਿੱਧਰ ਭੱਜੀ ਜਾਂਦਾ ਯਾਰ?
ਉਹ ਮੈਨੂੰ ਤਾਂ ਕੰਮ ਸੀ ਯਾਰ।
ਤਾਂ ਮੇਰੇ ਨਾਲ ਪੜਦਾ ਰਿਹਾ।
ਉਹ ਤਾਈਓ ਤੈਨੂੰ ਦੇਖ ਕੇ ਖੜ ਗਿਆ, ਤੇਰੇ ਖਾਤਰ ਚਾਹ ਲਈ ਖੜਾ ਹੋ ਗੱਲਾਂ ਹੋ ਰਹੀ।
ਚਾਹ ਵੀ ਪੀ ਲਾਂਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਰਜੀਤ ਸਿੰਘ, ਕੀ ਹਾਲ ਹੈ?
ਠੀਕ ਆ ਜੀ, ਵਧੀਆ।
ਆਪਣੇ ਨਹੀਂ ਰੱਖੀ ਖਿਆਲ, ਐਤਕੀ ਝੰਡਾ ਵਾਲੀ ਖੜਾ ਕਰਿਆ ਵੋਟਾਂ ਤੇ ਸਰਪੰਚ।
ਇੱਧਰ ਰੱਖਣਾ ਕਿ ਇੱਧਰ ਰੱਖਣਾ ਹੈ?
ਇੱਧਰ ਰੱਖਣਾ।
ਇਹ ਕਹੀ ਤੂੰ ਆਪਣੇ ਕਨੀ ਜਾਂਦਾ।
ਅਸੀਂ ਦੋ ਇਕੱਠੇ ਆ।
ਅੱਛਾ, ਇਕੱਠੇ ਹੋ?
ਹੋਰ।
ਅੱਛਾ।
ਮੈਂ ਆਪਾਂ ਹੀ ਖੜਾ ਕਰਿਆ ਇਹ।
ਅੱਛਾ।
ਇਹਨੂੰ ਇਹਨੂੰ
ਵੋਟਾਂ ਪਾਉਣੀਆਂ, ਠੀਕ ਹੈ?
ਠੀਕ ਆ, ਪਾ ਦਿਆਂਗੇ।
ਜਾਣਦਾ ਤੂੰ? ਇਹ ਪੜਦਾ ਰਿਹਾ ਮੇਰੇ ਨਾਲ।
ਇਹ ਪੜਦਾ ਤਾਂ ਯਾਰ ਇਹ ਮੇਰੇ ਨਾਲ ਰਿਹਾ,
ਹੋਰ ਇਕੱਠੇ
ਹਾਂ।
ਪਰ ਇਹਦੇ ਵਿੱਚ ਐਡੀ ਐਡੀ ਨਲੀ ਹੁੰਦੀ ਸੀ ਤੇ ਉਹ ਮੇਰੇ ਨਾਲ ਪੜਦਾ ਹੁੰਦਾ ਸੀ। ਹਾਂ, ਹਰੇਕ ਮਾਸਟਰ ਤੋਂ ਲੱਤਾਂ ਖਾਂਦਾ ਰਿਹਾ ਇਹ।
ਉਹ ਬੱਲੇ ਉਹ ਤੇਰੇ।
ਸਰਜੀਤ, ਉਹਦਾ ਬਚਪਨ ਦੀਆਂ ਗੱਲਾਂ ਨੇ।
ਉਹ ਕਿਹੜੇ ਬਚਪਨ ਦੀਆਂ ਨੇ ਯਾਰ?
ਉਹ ਕੁਛ ਨਹੀਂ ਹੁੰਦਾ, ਉਦੋਂ ਨਿੱਕੇ ਨਿੱਕੇ ਹੁੰਦੇ।
ਚੱਲ ਤੂੰ ਮੇਰੀ ਗੱਲ ਸੁਣ, ਵੋਟਾਂ ਤੈਨੂੰ ਪਾ ਦਿਆਂਗੇ।
ਠੀਕ ਹੈ।
ਪਰ ਆਹ ਗੰਦ ਚੱਕਣਾ ਪਊ। ਹਾਂ।
ਓਏ ਹੁਣ ਚੱਕ ਦਿੰਦੇ ਕਿੱਡੇ ਕੱਲਾ ਕਹੀ ਤੇ ਮੁੱਟ ਹੈਗਾ।
ਸਾਰਾ ਕੁਝ ਹੈ, ਲੈ ਮੈਂ ਚੱਕ ਗੱਲ ਕਿਹੜੀ ਹੈ ਯਾਰ, ਲੈ।
ਚੱਕ ਕੇ ਫਿਰ ਯਾਰ।
ਝੰਡਿਆ, ਕਿੱਥੋਂ ਕਰਤਾ ਸਿਆਪਾ, ਇੰਨਾ ਮਿੱਟ ਕਿੱਥੋਂ ਚੱਕ ਦੇਂਗਾ ਤੂੰ ਯਾਰ?
ਓਏ ਯਾਰ ਟਰਾਲੀ ਆ, ਦੋ ਕਾ ਬੱਠਲ ਯਾਰ, ਚੱਕ ਦਿੰਦੇ ਆ।
ਓਏ ਇੰਨਾ ਕਿੰਨਾ ਕੁ ਯਾਰ ਬਾਈ ਬਣ ਕੇ ਯਾਰ।
ਭੱਜ ਚੱਲ।
ਉਹ ਕਰ ਦੋ ਯਾਰ ਕੰਮ।
ਓਏ ਕੋਈ ਨਾ, ਕੋਈ ਨਾ, ਫੇਰ ਕਰਾਂਗੇ ਯਾਰ।
ਫੇਰ ਕਦੋਂ ਯਾਰ?
ਨਹੀਂ, ਨਹੀਂ,
ਉਹ ਫੇਰ ਬਾਈ, ਬਾਅਦ ਚ ਬਾਈ ਕੋਈ ਨਹੀਂ ਆਉਂਦਾ। ਉਹ ਸੋਨੂੰ ਮੈਂ ਗੱਲ ਦੱਸਦਾ ਬਾਈ, ਵੋਟਾਂ ਪਵਾ ਕੇ ਮਗਰੋਂ ਕੋਈ ਨਹੀਂ ਆਉਂਦਾ।
ਓਏ ਕੋਈ ਨਾ, ਆਵਾਂਗੇ।
ਓਏ ਮੇਰੀ ਗੱਲ ਸੁਣ, ਅਸੀਂ ਤੜਕੇ ਦੇ ਫਿਰਦੇ ਆ, ਚਾਹ ਪਾਣੀ ਪੀ ਕੇ ਕਹੀ ਤੇ ਬੱਠਲ ਇੱਥੇ ਰੱਖੀ, ਤੇਰਾ ਗੰਦ ਚੱਕ ਕੇ ਜਾਵਾਂਗੇ ਸਾਰਾ।
ਠੀਕ ਹੈ।
ਫਿਕਰ ਨਾ ਕਰ, ਇਹ ਮੇਰੀ ਗੱਲ ਮੰਨ ਲੈ, ਠੀਕ ਹੈ?
ਠੀਕ ਹੈ।
ਇਹ ਜਾਇ ਜਾਏਗਾ।
ਠੀਕ ਹੈ ਜੀ।
ਕਿੰਨੀਆਂ ਵੋਟਾਂ ਤੁਹਾਡੀਆਂ?
ਸਾਡੀਆਂ ਵੋਟਾਂ ਆਈਆਂ ਪੰਜ ਛੇ।
ਤੇ ਸਾਰੀਆਂ ਝੰਡੇ ਵਾਲੀ ਤੇ ਲਾ ਦੀ।
ਕੋਈ ਗੱਲ ਨਹੀਂ।
ਠੀਕ ਹੈ।
ਆਪਣਾ ਚੋਣ ਨਿਸ਼ਾਨ ਕੀ ਹੈ?
ਕੁੱਤਿਆਂ ਡੋਡੇ।
ਵਾਧੂ ਹੈ ਰਿਕੁਆਇਰਮੈਂਟ? ਉਹ ਫੇਰ ਤਾਂ ਜਮਾ ਆਵਾਂਗੇ ਯਾਰ,
ਵਾਧੂ ਵਾਧੂ,
ਜਿੰਨਾ ਮਰਜ਼ੀ
ਉਹ
ਫੁੱਲ ਸਮਾਨ ਹੈ।
ਯਾਰ।
ਕੋਈ ਗੱਲ ਨਹੀਂ ਯਾਰ।
ਹਾਂ,
ਉਹ ਕਿੰਨੇ ਕੁ ਵਜੇ ਚਲਾਉਂਦੇ ਹੋ ਕੰਮ ਤੁਸੀਂ?
ਅਸੀਂ ਤਾਂ ਸ਼ਾਮ ਨੂੰ 5 ਵਜੇ ਸਟਾਰਟ ਕਰ ਦਿੰਦੇ ਆ।
5 ਕੁ ਵਜੇ ਆਈ।
5 ਕੁ ਵਜੇ?
ਹਾਂ,
ਹਾਂ, ਇੱਥੇ ਆ ਜੀ ਯਾਰ, ਪੰਡਤਾਂ ਦੇ ਘਰਾਂ ਕੋਲੇ।
ਕਿੱਥੇ ਜੇ? ਠੀਕ ਹੈ, ਠੀਕ ਹੈ, ਠੀਕ ਹੈ।
ਉਹ ਠੂਣੇ ਦੇ ਘਰੇ ਆ ਗਈ, ਇਹਨੂੰ ਜਾਣਦਾ?
ਹਾਂ, ਇਹਨੂੰ ਤਾਂ ਮੈਂ ਜਾਣਦਾ, ਇਹ ਤਾਂ ਲੜੀ ਟੁੱਟਣ ਨੂੰ ਪੱਕਾ ਹੀ ਜਾਣਦਾ ਯਾਰ।
ਇਹਦੇ ਘਰੇ, ਇਹਦੇ ਘਰੇ ਆ ਜੀ,
ਓਏ ਯਾਰ, ਮੇਰੇ
ਇਹਦੇ ਘਰੇ ਆ ਜੀ।
ਠੀਕ ਹੈ,
ਘਰੇ ਤਾਂ ਅਜੇ ਸਮਾਨ ਰੱਖਿਆ ਨਹੀਂ, ਇੱਧਰ ਹੀ ਆ।
ਓਏ ਆ ਜਾ ਯਾਰ, ਗਿੱਲੇ ਹੋਏ ਹੈ।
ਅੱਛਾ ਅੱਛਾ, ਠੀਕ ਹੈ।
ਓਏ ਕੀ ਲੱਗਦਾ ਚੱਕ ਦਿੰਦੇ ਓਏ।
ਕਿੱਥੋਂ ਚੱਕਦਾ ਤੇ ਇੰਨਾ ਮਿੱਟ ਯਾਰ, ਆਪਾਂ ਉਹ ਮਾਰੀ ਜਾਣਾ ਭਕਾਈ।
ਓਏ ਬੌਲਿਆ, ਚੱਕ ਕੇ ਮਿੱਟ ਆਪਾਂ ਫੋਟੋ ਖਿਚਾ ਕੇ ਫੇਸਬੁੱਕ ਤੇ ਪਾਉਂਦੇ, ਫੇਮਸ ਹੁੰਦਾ ਝੰਡਾ ਅਮਲੀ।
ਓਏ ਉਹ ਝੰਡਿਆ, ਓਏ ਇਹਦੇ ਵਾਸਤੇ ਆਪਾਂ ਨੂੰ ਕੈਮਰਾਮੈਨ ਹੇਅਰ ਕਰਨਾ ਪਊ।
ਉਹ ਕੀ ਹੋ ਗਿਆ ਹੁਣੇ? ਓਏ ਬਿੱਜੂਆ, ਕਿਹੜਾ ਹਰਾਤਾ ਵੋਟਾਂ ਤੋਂ ਪਹਿਲਾਂ ਹੀ ਤਾਂ?
ਉਹ ਤੈਨੂੰ ਕਿਹਾ ਕੈਮਰਾਮੈਨ ਫੋਟੋਆਂ ਖਿੱਚਣ ਵਾਲਾ ਬੰਦਾ ਰੱਖਣਾ ਪਊ ਆਪਾਂ ਨੂੰ ਨਾਲ ਇੱਕ।
ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲ, ਟੁੱਟੇ ਤਰੋਂ ਵੱਧੇ ਤੇਰੇ ਨੇ।
ਉਹ ਯਾਰ ਇੰਨੇ ਕਿੰਨੇ ਕੁ ਲਊ? 10-15 ਹਜ਼ਾਰ ਰੁਪਈਆ ਲਊਗਾ ਸਾਰਾ ਯਾਰ।
ਉਹ 10-15 ਹਜ਼ਾਰ ਕੇ ਤਾਂ ਮੂੰਹ ਟੱਟ ਗਏ, ਮੇਰੇ ਘਰੇ ਮੋਰ ਨਹੀਂ ਸੋਏ ਪੈਸੇ ਦੇ।
ਓਏ ਯਾਰ, ਜੇ ਵੋਟਾਂ 'ਚ ਖੜਾ ਹੋਇਆ ਸਰਪੰਚ, ਉਹ ਤਾਂ ਕਹਿੰਦਾ ਮੈਨੂੰ ਸਰਪੰਚ ਸਾਹਿਬ ਕਹੋ, ਇੰਨਾ ਤਾਂ ਕਰਨਾ ਪਊ।
ਓਏ ਸਰਪੰਚ ਸਾਹਿਬ ਗਏ, ਧਰਮ ਨਾਲ ਸਰੂਰ ਆ ਜਾਂਦਾ। ਇੱਕ ਵਾਰੀ ਹੋਰ ਕਹੇ ਯਾਰ।
ਸਰਪੰਚ ਸਾਹਿਬ।
ਹਾਂ, ਉਹ ਕੋਈ ਗੱਲ ਨਹੀਂ ਆ, 10,000 ਦੀ ਕਹਿੰਦਾ 20,000 ਚੱਕ।
ਨਹੀਂ, ਆਪਾਂ ਮੇਰੀ ਗੱਲ ਸੁਣ ਲਾ, ਫੋਟੋਆਂ ਪਾਇਆ ਕਰਾਂਗੇ, ਵੀਡੀਓ ਪਾਇਆ ਕਰਾਂਗੇ ਉਹ ਤੇ ਬਣਾ ਬਣਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ।
ਹਾਂ ਹਾਂ, ਤੇ ਉਹ ਅੱਛਾ, ਝੰਡਾ ਅਮਲੀ ਇੰਸਟਾਗ੍ਰਾਮ ਤੇ ਵੀ ਆਜੂ?
ਹੋਰ ਹੁਣ ਫੇਰ ਆਪਾਂ ਪਤਾ ਕੀ ਆ, ਇਕੱਲੇ ਪੰਜਾਬ 'ਚ ਨਹੀਂ ਮਸ਼ਹੂਰ ਹੁੰਦੇ, ਸਾਰੇ ਇੰਡੀਆ 'ਚ ਮਸ਼ਹੂਰ ਹੋ ਜਾਂਗੇ।
ਹਾਂ, ਅੱਛਾ, ਉਹ ਫੇਰ ਤਾਂ ਹੁਣੀ ਸੱਤ ਬੰਦੇ ਨੂੰ ਹੁਣੀ ਪਾਉਣੇ ਆਪਾਂ ਵੀਡੀਓ ਯਾਰ।
ਹੋਰ ਆਪਾਂ ਫੋਨ ਕਰਾਂਗੇ, ਆਪਣੇ ਕੋਲ ਹੈਗਾ ਕੈਮਰਾਮੈਨ ਉਹ ਸੰਦੀਪ, ਤੈਨੂੰ ਪਤਾ ਤਾਂ ਹੈਗਾ, ਉਹਨੂੰ ਫੋਨ ਕਰਦਾ ਨੇ ਆਪਣੇ ਪਿੰਡੋਂ ਮੁੰਡਾ।
ਓਏ ਉਹ ਕਿਹੜਾ ਕੈਮਰਾ ਮੈਨ ਆ, ਉਹ ਤਾਂ ਉਹੀ ਚੰਗੇ ਆਪਾਂ।
ਓਏ ਬਹੁਤ ਵਧੀਆ ਵੀਡੀਓ ਬਣਾਉਂਦਾ ਉਹ।
ਓਏ ਭਰਾਵਾ, ਵੀਡੀਓ ਤਾਂ ਬਣਾਉਂਦਾ, ਗੁੱਸਾ ਬੜਾ ਹੀ ਕਰਦਾ ਯਾਰ ਉਹ।
ਓਏ ਗੁੱਸੇ 'ਚ ਤਾਂ ਕੋਈ ਗੱਲ ਨਹੀਂ, ਹਜੇ ਨਿਆਣਾ ਗਾ। ਮੇਰੀ ਗੱਲ ਸੁਣ, ਇੱਕ ਹੋਰ ਦੱਸਾਂ, ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਪਾਈ ਜਾਇਆ ਕਰਾਂਗੇ, ਮਸ਼ਹੂਰ ਹੋ ਜਾਂਗੇ।
ਹਾਂ,
ਨਾ ਕਹਿੰਦੇ ਉਹ ਤੋਂ ਪੈਸੇ ਵੀ ਆਉਂਦੇ ਨੇ।
ਓ ਤੈਨੂੰ ਕਿਹਨੇ ਕਹਿਤਾ ਬਿੱਜੂਆ ਉਹ ਤੋਂ ਪੈਸੇ ਆਉਂਦੇ ਆ?
ਉਹ ਯਾਰ ਮੈਂ ਉਹ ਤੋਂ ਸੁਣਿਆ ਸੀ, ਉਹ ਸੰਦੀਪ ਤੋਂ, ਮੁੰਡੇ ਤੋਂ, ਕੈਮਰਾਮੈਨ ਤੋਂ।
ਇਹ ਤਾਂ ਉਹਨੂੰ ਕਿੰਨੇ ਆਉਂਦੇ ਆ? ਪਹਿਲਾਂ ਆਉਂਦੇ ਆ ਉਹਨੂੰ?
ਉਹਨੂੰ ਪਤਾ ਨਹੀਂ ਯਾਰ, ਉਹ ਕਹਿੰਦਾ ਸੀ ਇੱਕ ਦਿਨ ਮੈਨੂੰ। ਉਹਦਾ ਚੱਲ ਤੂੰ ਛੱਡ ਯਾਰ, ਆਪਾਂ ਚੱਲ ਉਹਦੇ ਕੋਲ ਚੱਲ ਕੇ ਪੰਡਤਾਂ ਦੇ ਮੁੰਡੇ ਕੋਲੇ।
ਏ ਉਹ ਮਰੀ ਨੇ ਯਾਰ। ਹਾਂ, ਨਾਲੇ ਤੂੰ ਚਾਹ ਚਾਹ ਕਰੀ ਜਾਂਦਾ, ਤੇਰਾ ਘਰ ਨੇੜੇ, ਤੇਰੀ ਚਾਹ ਨਾ ਮੈਂ ਪੀ ਲਈਏ।
ਤੂੰ ਸਰਪੰਚ ਮਤਲਬ ਬਾਹਲਾ ਸਿਆਣਾ ਯਾਰ।
ਕੀ ਹੋ ਗਿਆ ਸਿਆਣੇ ਨੂੰ?
ਸਰਪੰਚ ਤੂੰ ਕਹਾਂ ਮੈਂ ਚਾਹ ਮੈਂ ਪਿਆਵਾਂ ਤੈਨੂੰ ਹੈ?
ਓਏ ਬੌਲਿਆ, ਗਰਾਂਟਾਂ ਵੀ ਦੋਨੇ ਇਕੱਠੇ ਖਾਵਾਂਗੇ ਪਾ, ਫਿਕਰ ਕਿਹੜੀ ਕਰਦਾ ਯਾਰ।
ਓਏ ਜਦੋਂ ਝੰਡਿਆ ਗਰੰਟਾਂ ਆ ਗਈਆਂ, ਉਦੋਂ ਤੈਨੂੰ ਚਾਹ ਵੀ ਪਿਆ ਦੂੰ ਮੈਂ।
ਅੱਛਾ, ਤੂੰ ਤਾਂ ਫਿਰ ਪੈਸੇ ਦਾ ਯਾਰ ਆ, ਝੰਡੇ ਦਾ ਯਾਰ ਥੋੜੀ ਯਾਰ।
ਉਹ ਝੰਡੇ ਦਾ ਯਾਰ ਨਹੀਂ, ਮੱਝ ਨਹੀਂ ਹੈਗੀ ਕੋਲੇ ਯਾਰ, ਹੁਣ ਮੱਝ ਲਿਆਵਾਂਗੇ ਜਦੋਂ ਤੇਰੀ ਗ੍ਰਾਂਟ ਆ ਗਈ, ਫੇਰ ਦੁੱਧ ਤੈਨੂੰ ਪੱਤੀ ਪਾ ਪਾ ਪਿਆਇਆ ਕਰਾਂਗੇ।
ਓ ਯਾਰ ਮੱਝ ਮੇਰੇ ਘਰੋਂ ਖੋਲ ਕੇ ਲੈ, ਏਡੀ ਕਿੱਡੀ ਗੱਲ ਆ ਯਾਰ।
ਅੱਛਾ ਯਾਰ, ਚੱਲ ਫਿਰ ਖੋਲੀਏ।
ਹੋਰ ਰਹਿਣਾ ਉਹ ਤੇਰੇ ਵਰਗਾ ਦਿਲ ਨੀ ਹੈਗਾ ਝੰਡੇ ਦਾ, ਮਰੀ ਜਾਂਦਾ ਵੀ ਹੋਰ ਏ।
ਓਏ ਕੋਈ ਨਾ, ਉਦੋਂ ਤੈਨੂੰ ਮੱਝ ਆ ਗਈ ਜਦੋਂ, ਉਦੋਂ ਦੁੱਧ ਦੱਧ ਪਿਆ ਦਿਆ ਕਰਾਂਗੇ, ਕੋਈ ਗੱਲ ਨਹੀਂ।
ਵਿੱਚ ਨਾ ਵੱਜੀ ਚੱਲ।
ਚੱਲ
ਆਹੋ, ਓਏ ਆ ਜਾ ਓਏ, ਠੋਇਆ ਚੱਲੀਏ ਓਏ।
ਟਾਈਮ ਚਾਹ ਤੇ ਨਹੀਂ ਮਾਰਦੇ ਹੁਣ ਦੋ ਤਿੰਨ ਚਾੜੇ।
ਓਏ ਚਾਹ ਦੀ ਗੱਲ ਕਰੋ, ਚਾਹ ਤੈਨੂੰ ਹੁਣ ਪਿਆ ਦਿੰਦੇ ਆ, ਲਾ ਤਾਂ ਲਾ ਦੀਏ।
ਓਏ ਕੀ ਤੇਰੇ ਦੰਦੀਆਂ ਵਰਦਾ ਸੋਹਣਾ ਲੱਗਦਾ।
ਓਏ ਇਹ ਤਾਂ ਨਹੀਂ ਦੰਦੀਆਂ ਵੱਢਦਾ, ਤੇਰੀ ਭਰਜਾਈ ਦੰਦੀਆਂ ਵੱਢਦੀ ਐ।
ਉਹ ਕੁਛ ਨਹੀਂ ਕਹਿੰਦੀ, ਪਾਈ ਰੱਖ।
ਓਏ ਸਰਪੰਚ ਤਾਂ ਬਾਹਰ ਹੀ ਐ, ਘਰੇ ਤਾਂ ਜੂਤ ਫਿਰਦੇ ਆ ਭਰਾ ਮੇਰੇ ਰੋਜ਼।
ਘਰੇ ਤਾਂ ਸਾਰਿਆਂ ਨਾਲ ਹੀ ਐ ਹੁੰਦੀ ਐ।
ਇਹ ਨਵੇਂ ਹੁੰਦੇ ਆ।
ਹੋਰ ਹੁਣ।
ਆਹ ਬੱਲੇ ਆ ਜਾ ਫਿਰ, ਸਾਰੇ ਇੱਕੋ ਜਿਹੇ ਫਿਰ ਤਾਂ ਆਪਾਂ ਨਾ।
ਸਾਰੀ ਇੱਕੋ ਜਿਹਾ, ਤੂੰ ਯਾਰ ਆ ਇਕੱਠੇ।
ਫਿਰ ਤਾਂ ਸਾਰੀ ਪੰਚਾਇਤ ਇੱਕੋ ਜਿਹੀ ਹੋ ਗਈ ਨਾ।
ਹੋਰ ਫੇਰ ਹੀ ਪਿੰਡ ਦਾ ਸੁਧਾਰ ਕਰਾਂਗੇ।
ਹਨਾ
ਪਿੰਡ ਦਾ ਸੁਧਾਰ ਤਾਂ ਆਪਾਂ ਬਾਅਦ ਚ ਕਰਾਂਗੇ।
ਹਾਂ।
ਆਪਾਂ ਜਨਾਨੀਆਂ ਨਾਲ ਆਪਦੀਆਂ ਦਾ ਸੁਧਾਰ ਕਰਾਂਗੇ।
ਉਹ ਆਪਣੀਆਂ ਜਨਾਨੀਆਂ ਨੂੰ ਕੀ ਆ ਓਏ?
ਉਹ ਜ਼ਿਆਦੇ ਲੜਦੀਆਂ ਰਹਿੰਦੀਆਂ ਨੇ ਆਪਣੇ ਨਾਲ।
ਓਏ ਉਹ ਤਾਂ ਲੜਦੀਆਂ ਹੀ ਹੁੰਦੀਆਂ ਵੀ ਤੀਵੀਂ ਦਾ ਕੰਮ ਹੀ ਇਹ ਹੁੰਦਾ।
ਚੱਲ ਬਹਿ ਕੇ ਕਰਦੇ ਆ ਗੱਲ ਫਿਰ।
ਉਹ ਪਾਣੀ ਪੂਣੀ ਲਿਆਵਾਂ?
ਪਾਣੀ ਤਾਂ ਬਸ, ਪਹਿਲਾਂ ਮੇਰੀ ਗੱਲ ਸੁਣ।
ਹਾਂ।
ਪੰਡਤਾਂ ਦੇ ਮੁੰਡੇ ਵਾਲਾ ਹੱਲ ਕਰੀਏ ਕੋਈ।
ਉਹ ਕੀ ਹੋ ਗਿਆ ਪੰਡਤ ਦੇ ਮੁੰਡੇ ਨੂੰ ਓਏ?
ਉਹ ਪੰਡਤਾਂ ਦੇ ਮੁੰਡੇ ਨੂੰ ਹੋਇਆ ਤਾਂ ਕੁਛ ਨਹੀਂ, ਉਹਨੂੰ ਫੋਨ ਨਹੀਂ ਕਰਿਆ ਹੁਣ ਆਪਾਂ ਯਾਰ।
ਓਏ ਅੱਛਾ, ਉਹਦੀ ਗੱਲ ਕਰਦਾ ਜਿਹਨੂੰ ਫੋਨ ਕੀਤਾ ਸੀ ਆਪਾਂ।
ਓਏ ਹੋਰ ਹੁਣ ਉਸੇ ਦੀ ਤਾਂ ਗੱਲ ਕਰਦਾ ਸੀ ਮੈਂ ਯਾਰ।
ਓਏ ਫਿਰ ਵਗ ਚੱਲਦੇ ਆ ਉਹਦੇ ਕੋਲੇ, ਕਿੰਨੀ ਗੱਲ ਆ ਯਾਰ।
ਓਏ ਮੇਰੀ ਗੱਲ ਸੁਣ ਲਾ, ਉਹਦੇ ਕੋਲੇ ਦਾਰੂ ਪਿਆਲੇ ਦੀ ਗੱਲ ਵੀ ਕਰਨੀ ਆ, ਉਹਨੂੰ ਪੈਸਾ ਟਕਾ ਦੇਵਾਂਗੇ ਕੋਈ।
ਓਏ ਯਾਰ ਕਿਹਾ ਤਾਂ ਹੈਗਾ ਵੀ ਦਾਰੂ ਦਾ ਟੱਪਾ ਦੇ ਦਿਆਂਗੇ, ਹੋਰ ਕੀ ਭਾਲਦਾ ਯਾਰ ਉਹ।
ਕਿਵੇਂ ਕਰੀਏ ਹੁਣ? ਉਹ ਮੈਂ ਤਾਂ ਐਂ ਕਹਿੰਦਾ ਜੀ, ਲਾਲਚੀ ਜਿਹਾ ਬੰਦਾ, ਉਹਨੂੰ ਪੈਸੇ ਨਾ ਦੇ ਦਈਏ।
ਉਹ ਪੈਸੇ ਦੇ ਨਾ, 500 ਰੁਪਏ ਦੇ ਆਵਾਂਗੇ।
500 ਚ ਸਰਪੰਚੀ ਭਾਲਦਾ ਤੂੰ ਹੈ?
ਓਏ ਯਾਰ ਹੋਰ ਕਿੰਨੇ ਕੁ ਲਵਾਏਗਾ ਤੂੰ?
ਬਾਈ 10-15 ਹਜ਼ਾਰ ਰੁਪਿਆ ਲੱਗੂਗਾ।
ਓਏ 10-15 ਹਜ਼ਾਰ ਰੁਪਈਆ?
ਹਾਂ।
ਓਏ 15,000 ਤੂੰ ਉਹਨੂੰ ਦਵਾਤਾ ਫੋਟੋਆਂ ਵਾਲੇ ਨੂੰ ਕਿ ਫੋਟੋਆਂ ਖਿੱਚੂ, 15 ਉਹੀ ਨੂੰ ਦਵਾ ਦੇ।
ਓਏ ਯਾਰ ਜੇ ਸਰਪੰਚੀ ਲੈਣੀ ਐ, ਇੰਨਾ ਤਾਂ ਕਰਨਾ ਪਊ ਬਈ।
ਓਏ ਯਾਰ ਝੰਡਿਆ, ਪੁੱਠਾ ਪੰਗਾ ਲੈ ਲਿਆ ਤੂੰ। ਚੱਲ ਹੁਣ ਸਿਰੇ ਤਾਂ ਲਾਉਣਾ ਹੀ ਪਊ। ਚੱਲ ਲਿਆਉਣਾ ਫਿਰ ਚੱਕ ਕੇ ਮੈਂ ਜਗ੍ਹਾ।
ਜਾਂ ਚੱਕ ਕੇ ਲਿਆ ਨਾ, ਚਾਹ ਪਾਣੀ ਲਿਆ ਘੁੱਟ।
ਓਏ ਚਾਹ ਉੱਥੇ ਹੀ ਪੀਵਾਂਗੇ ਹੁਣ ਆਪਾਂ।
ਉੱਥੇ ਹੀ ਪੀ ਲਾਂਗੇ।
ਹੋਰ ਧਾਰ ਕੱਢਣ ਵਾਲੀ ਪਈ ਹੱਥ ਦਾ।
ਚੱਲ ਠੀਕ ਆ, ਦੁਪਹਿਰੇ ਧਾਰ ਕੱਢੀ ਨਹੀਂ?
ਓਏ ਰਾਤ ਮਿਲੀ ਨਹੀਂ ਭਰਾ, ਉਹ ਲੱਤ ਮਾਰ ਗਈ ਬਾਲਟੀ 'ਚ।
ਆਟਾ ਉਟਾ ਵੱਧ ਪਾ ਦਿਆ ਕਰ।
ਓਏ ਆਟਾ ਤਾਂ ਅਸੀਂ ਪਾਉਂਦੇ ਹੀ ਤਾਂ ਫੀਡ ਵਰਤਦੇ ਆ।
ਨਸ਼ੇ 'ਚ ਤੈਨੂੰ ਕਿਹੜਾ ਪਤਾ ਲੱਗਦਾ ਹੋਊ।
ਚੰਗਾ ਭਾਈ।
ਉਹ ਝੰਡੇ ਦਾ ਵੀ ਸਰਿਆ ਪਿਆ, ਕਿਹੜੀ ਦਵਾਊ ਇਹ ਲਾਲ ਮਰੂਤੀ ਯਾਰ।
ਕੀ ਆਖੀ ਨਾ ਤੂੰ ਓਏ?
ਉਹ ਕੁਛ ਨਹੀਂ, ਕੁਛ ਨਹੀਂ।
ਬੋਲੀ ਤਾਂ ਜਾਨਾ ਯਾਰ ਤੂੰ, ਮੁੱਕਰੀ ਜਾਨਾ ਸਰੇਆਮ।
ਉਹ ਲਿਆਇਆ ਪੈਸੇ? ਘੰਟਾ ਹੋ ਗਿਆ ਗਏ ਨੂੰ ਤੈਨੂੰ ਯਾਰ, ਅੰਦਰ ਹੀ ਘੁਸਿਆ ਪਿਆ।
ਉਹ ਪੈਸੇ ਨਵਾਰੀ ਧਰ ਕੇ ਆਇਆ ਸੀ, ਕੱਢ ਕੇ ਲਿਆਏਗਾ ਕਿ ਵਾਧੂ ਪੈਸੇ ਆਪਣੇ ਕੋਲੇ, ਫਿਕਰ ਕਿਉਂ ਕਰਦਾ ਹੈ?
ਲਿਆਇਆ ਫਿਰ?
ਓਏ ਆ ਦੇਖ, ਉਹ ਤੂੰ ਮੱਝ ਲਿਆਉਣੀ ਐ?
ਹਾਂ।
ਹਾਂ ਚੱਕ ਮੱਝ ਲੈ, ਝੰਡੇ ਦਾ ਦਿਲ ਬੜਾ ਵੱਡਾ ਹੈ।
ਕਿੰਨੇ ਪੈਸੇ ਆ ਇਹ?
ਉਹ ਗਿਣਨਾ ਨਾ ਤੂੰ।
ਯਾਰ 2000 ਹੀ ਆ, 2000 ਤੇ ਕੁੱਤੀ ਵੀ ਨਹੀਂ ਆਉਂਦੀ, ਮੱਝ ਕਿੱਥੋਂ ਆਜੂ?
ਮੈਂ ਲੈ ਕੇ ਦੇਵਾਂ 2000? ਮੈਨੂੰ ਦੇ, ਮੈਂ ਲੈ ਕੇ ਦੇਵਾਂ ਤੈਨੂੰ।
ਕੁੱਤੀ ਕੀ ਦੁੱਧ ਦਿੰਦੀ ਐ?
ਓਏ ਹੋਰ ਦੂਈ ਯਾਰ, ਕਤੂਰੇ ਚੁੰਗਦੇ ਹੁੰਦੇ ਆ ਇਹਦੇ।
ਓਏ ਉਹੀ ਮਾਰੀ ਜਾਣਾ ਯਾਰ, ਡੱਕਿਆ ਹੋਇਆ ਮੱਕਰਾ ਖਾਦਾ ਕੀ ਆ ਤੇਰਾ, ਮੈਨੂੰ ਐ ਦੱਸ ਯਾਰ ਅੱਜ।
ਇੱਧਰ ਓਏ, ਖਾਣਾ ਕੀ ਆ ਮੈਂ?
ਉਹ ਚੱਲ ਪੈਸਿਆਂ ਦਾ ਤਾਂ ਠੀਕ ਆ, ਪਾਣੀ ਦੀ ਘੁੱਟ ਤਾਂ ਪਿਆਰੇ, ਸੰਗ ਸੁੱਕਿਆ ਪਿਆ ਮੇਰਾ ਯਾਰ।
ਓ ਯਾਰ, ਪਾਣੀ ਪੀਏਗਾ ਹੁਣ?
ਹੋਰ ਲਿਆ ਕੇ ਦੇ ਘੁੱਟ ਗਲਾਸ।
ਉਹ ਚੱਲ ਫਿਰ ਮੈਂ ਪਹਿਲਾਂ ਦੱਸਿਆ ਕਿ ਮੈਨੂੰ ਤੂੰ ਪਾਣੀ ਪੀਣਾਗਾ।
ਉਹ ਯਾਰ ਕਿਹਾ ਤਾਂ ਹੈਗਾ ਈ, ਤੈਨੂੰ ਕਿਹੜਾ ਸੁਣਦਾ ਹੈ ਯਾਰ?
ਉਹ ਤੂੰ ਕਿਹਾ ਨਹੀਂ ਬਈ।
ਉਹ ਯਾਰ ਚੱਲ ਕਿਹਾ ਨਹੀਂ, ਹੁਣ ਤਾਂ ਕਹਿ ਤਾ, ਹੁਣ ਤਾਂ ਲਿਆ ਦੇ ਮੈਨੂੰ।
ਚੱਲ ਲਿਆਉਣਾ ਮੈਂ।
ਪੰਡਤਾਂ ਦੇ ਮੁੰਡੇ ਨਾਲ ਕਰੀਏ ਗੱਲ ਯਾਰ, ਵੀ ਅੱਧੋ ਅੱਧ, ਅੱਧੇ ਪੈਸੇ ਤੇਰੇ ਅੱਧੇ ਮੇਰੇ, ਪਤਾ ਲੱਗਣਾ ਝੰਡੇ ਅਮਲੀ ਨੂੰ।
ਉਹ ਠੋਇਆ ਮੁੱਲਾ, ਤੇਰਾ ਦਿਮਾਗ ਹੱਲ ਗਿਆ ਓਏ, ਤੂੰ ਕੱਲੇ ਹੀ ਬੋਲੀ ਨਾ ਨਾ ਓਏ।
ਕੁਛ ਨਹੀਂ ਹੁੰਦਾ। ਉਹ ਕੱਲਾ ਕਾਹਨੂੰ ਬੋਲਦਾ, ਵੋਟਾਂ ਦੀਆਂ ਗੱਲਾਂ ਕਰਦਾ ਸੀ ਮੈਂ, ਕਿਹਦੇ ਕਿਹਦੇ ਘਰਾਂ ਜਾਏ ਆਪਾਂ।
ਇੰਨਾ ਤਾਂ ਤੂੰ ਸਿਆਣਾ ਵੀ ਹੈ ਨੀ ਜਿੰਨੇ ਗੱਲਾਂ ਕਰਦਾ।
ਉਹ ਸਿਆਣਾ ਤਾਂ ਤੇਰੇ ਨਾਲ ਰਹਿ ਕੇ ਤਾਂ ਕਮਲਾ ਆਪ ਹੀ ਹੋਊ, ਆਟੋਮੈਟਿਕ ਹੀ ਹੋ ਜੂ ਕਮਲਾ। ਲਿਆ ਪਾਣੀ ਦੀ ਘੁੱਟ ਪਿਆ ਦੇ।
ਉਹ ਹੁਣ ਤਾਂ ਬੜਾ ਸਿਆਣਾ ਹੋਇਆ, ਪਹਿਲਾਂ ਬੜਾ ਕਮਲਾ ਸੀ ਤੂੰ। ਲੈ ਫੜ, ਪੀ ਲੈ ਪਾਣੀ, ਹਿਸਾਬ ਨਾਲ ਵੀ ਠੰਡਾ ਵਾਲਾ ਇਹ।
ਉਹ ਠੰਡ ਕਾਹ ਚੋਂ ਲਿਆ? ਫਰਿੱਜ ਦਾ ਲਿਆ?
ਉਹ ਫਰਿੱਜ ਤਾਂ ਸਾਡੇ ਹੈ ਹੀ ਨਹੀਂ ਬੋਲਿਆ।
ਓਏ ਹੁਣ ਤਾਂ ਤੈਨੂੰ ਝੰਡਾ ਫਰਿੱਜ ਲਿਆਉਣਾ ਪਊ, ਆਪਣੇ ਕੋਲ ਅਫਸਰ ਆਇਆ ਕਰਨਗੇ ਯਾਰ, ਠੰਡਾ ਪਾਣੀ ਦੇ ਪਿਆਇਆ ਕਰਾਂਗੇ ਉਹਨਾਂ ਨੂੰ।
ਅੱਛਾ।
ਹੋਰ ਹੁਣ ਅਫਸਰ ਆਇਆ ਕਰਨਗੇ, ਠੰਡਾ ਪਾਣੀ ਪਿਆਇਆ ਕਰਾਂਗੇ ਉਹਨਾਂ ਨੂੰ।
ਉਹ ਫਿਰ ਐਂ ਕਰਦੇ ਆ, ਜਿਹੜਾ 15,000 ਪੰਡਤ ਨੂੰ ਦੇਣਾ, ਆਪਾਂ ਉਹਦੀ ਫਰਿੱਜ ਚੱਕ ਲਿਆਉਣੇ ਆ, ਚੱਲ ਗਏ।
ਪੰਡਤ ਨੂੰ ਤਾਂ ਬਾਈ ਪੈਸੇ ਦੇਣੇ ਪੈਣਗੇ।
ਕਿਉਂ?
ਹੋਰ ਫਿਰ ਆਪਣੀਆਂ ਵੋਟਾਂ ਕੈਂਸਲ ਹੋ ਜਾਣਗੀਆਂ।
ਵੋਟਾਂ ਕੈਂਸਲ ਹੈ?
ਹੋਰ ਹੁਣ।
ਫਿਰ ਐਂ ਸਮਝ ਲੈ ਝੰਡੇ ਵਾਲੀ ਸਰਪੰਚੀ ਵੀ ਕੈਂਸਲ, ਭੱਜ ਜਾ ਫਿਰ।
ਓਏ ਨਹੀਂ, ਐ ਕਿਉਂ ਘਬਰਾਉਣਾ ਯਾਰ ਤੂੰ?
ਉਹ ਗੱਲਾਂ ਹੀ ਇਹੋ ਜਿਹੀਆਂ ਕਰਦਾ ਯਾਰ ਤੂੰ।
ਉਹ ਗੱਲਾਂ ਨਹੀਂ ਕਰਦਾ, ਪੰਗਾ ਹੀ ਲੈ ਲਿਆ ਪੁੱਠਾ ਯਾਰ, ਆਪਦੇ ਬਾਹੀਂ ਕੁਹਾੜਾ ਮਾਰ ਲਿਆ ਸੀਗਾ। ਪੰਡਤ ਤੋਂ ਤਾਂ ਆਪਾਂ ਪੈਸੇ ਲਵਾਂਗੇ ਤੇ। ਚੱਲ ਕੋਈ ਨਾ ਝੰਡਾ, ਘਬਰਾ ਨਾ, ਚੱਲਦੇ ਆਪਾਂ ਉਹਦੇ ਕੋਲੇ।
ਉਹ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਘਬਰਾਉਣ ਵਾਲੀਆਂ।
ਓਏ ਘਬਰਾਉਣ ਵਾਲੀਆਂ ਗੱਲਾਂ ਨਹੀਂ ਕਰਦਾ, ਤੂੰ ਬਾਹਲਾ ਨਾ ਦਿਮਾਗ ਤੇ ਲਾ ਗੱਲ।
ਉਹ ਮੈਨੂੰ ਲੱਗਦਾ ਤੂੰ ਤਾਂ ਪੰਡਤ ਨਾਲ ਦਾ ਹਨਾ।
ਓਏ ਪੰਡਤ ਨਾਲ ਦਾ ਕਿਉਂ ਆ ਯਾਰ? ਉਹਨੂੰ ਪੈਸੇ ਦੇ ਕੇ ਉਹਨੂੰ ਬਿਠਾਵਾਂਗੇ ਆਪਾਂ, ਜਿੱਤ ਜਾਂਗੇ ਸਰਪੰਚੀ।
ਹੋਰ? ਨਾ ਖੜਾ ਹੋ ਗਿਆ ਵੋਟਾਂ ਜਾਊ।
ਜੇ ਆਪਾਂ ਨਾ ਗਏ ਖੜਾ ਹੋਊਗਾ ਹੀ।
ਅੱਛਾ।
ਹੋਰ ਹੁਣ।
ਉਹ ਨਾਲੇ ਉਹ ਤਾਂ ਉਂਗਲੇ ਵੀ ਮੈਨੂੰ ਮੈਂ ਵੋਟਾਂ ਪਾਉ ਤਾਂ ਐਂ ਕਹਿੰਦਾ ਸੀਗਾ।
ਉਹ ਜਾਣ ਕੇ ਕਹਿੰਦੇ ਆ, ਵਿੱਚੋਂ ਤਾਂ ਅੰਦਰੋਂ ਤਾਂ ਗੱਲ ਹੋਰ ਆ ਕੋਈ ਉਹਨਾਂ ਦੀ।
ਉਹ ਦੇਖੀ ਠੂਇਆ ਕਿਤੇ ਮਰਵਾ ਦੇ ਓਏ।
ਉਹ ਮਰਵਾਉਂਦਾ ਨਹੀਂ, ਚੱਲੀਏ ਆਪਾਂ ਉਹਦੇ ਕੋਲੇ ਹੁਣ।
ਉਹ ਸਰਜੀਤ ਨੇ ਤੈਨੂੰ ਐਵੇਂ ਨਹੀਂ ਕਿਹਾ ਸੀ।
ਉਹ ਕੋਈ ਨਾ, ਚੱਲ ਉਹ ਤਾਂ ਛੱਡ ਪਰੇ ਗੱਲਾਂ ਯਾਰ।
ਉਹ ਗੱਲ ਹੈਗੀ ਸੀ ਓਏ।
ਉਹ ਕਾਹਨੂੰ ਸੀ ਯਾਰ, ਉਹ ਤਾਂ ਊਈਂ ਭਕਾਈ ਮਾਰੀ ਜਾਂਦਾ।
ਹੈਂ? ਫੇਰ ਭਕਾਈ ਤਾਂ ਕਿਉਂ ਮਾਰਦਾ, ਗੱਲ ਤਾਂ ਹੋਊਗੀ।
ਉਹ ਚਾਰ ਯਾਰ ਛੋਟੇ ਹੁੰਦਾ ਤਾਂ ਕੋਈ ਹੋ ਗਈ ਹੋਊ ਗੱਲਬਾਤ, ਤੂੰ ਛੱਡ ਪਰੇ ਤੇ ਹੁਣ ਆਪਾਂ ਚੱਲੀਏ ਉਹਦੇ ਕੋਲੇ।
ਪਾਣੀ ਤਾਂ ਪੀ ਲੈ।
ਪਾਣੀ ਤਾਂ ਮੈਂ ਪੀ ਲਾਂ, ਚੱਲ ਚੱਲੀਏ।
ਉਹ ਗੱਡੀ ਮੰਗਾਵਾਂ ਕਿ ਮੋਟਰਸਾਈਕਲ ਕਿ ਸਕੂਟਰੀ ਬਿਜਲੀ ਵਾਲੀ?
ਉਹ ਝੰਡਿਆ ਆਪਾਂ ਕਿਤੇ ਛਿੱਟ ਲਾਂਗੇ ਯਾਰ, ਆਪਾਂ ਨੂੰ ਚਲਾਉਣੀ ਦੋਨਾਂ ਨੂੰ ਨਹੀਂ ਆਉਂਦੀ।
ਉਹ ਡਰਾਈਵਰ ਨਾਲ ਆਊਗਾ ਬਿੱਜੂਗਾ, ਡਰਾਈਵਰ ਨਾਲ ਹੁੰਦਾ ਉਹਦੇ, ਕਿਰਾਏ ਤੇ ਬੁੱਕ ਕਰਾਉਣੇ ਆਪਾਂ।
ਕਰਾ ਦੇ ਬੁੱਕ, ਬਾਅਦ ਚੱਲਾਂਗੇ ਨਾ ਉਹਨਾਂ ਦੇ ਗਾਹਾਂ ਯਾਰ, ਪਹੀ ਭੀੜੀ ਉੱਥੇ ਗੱਡੀ ਲੰਘਣੀ ਤਾਂ ਹੈ ਨਹੀਂ ਯਾਰ।
ਆਪੇ ਸਕੂਟਰੀ ਮੰਗਾ ਲੈਨੇ ਆ।
ਸਕੂਟਰੀ ਮੰਗਾ ਲਾ, ਸਕੂਟਰੀ ਤੇ ਬਾਅਦ ਚੱਲਾਂਗੇ।
ਉਹ ਸਾਈਕਲ ਨਾਲ ਦੀ ਤੂੰ ਚਲਾ ਲੇਗਾ, ਸਾਈਕਲ ਚਲਾਉਣਾ ਤੂੰ?
ਸਾਈਕਲ ਤਾਂ ਚਲਾ ਲੈਣਾ ਮੈਂ।
ਬਸ ਉਹ ਨਾਲ ਦੀ ਪੈਂਡਲ ਮਾਰ ਲਈ।
ਪੈਂਡਲ ਹੁੰਦੇ ਸਕੂਟਰੀ ਦੇ?
ਹੋਰ ਹੁਣ।
ਉਹ ਕਿੱਥੋਂ ਹੁੰਦੇ ਆ ਯਾਰ ਪੈਂਡਲ ਸਕੂਟਰੀ ਦੇ ਯਾਰ?
ਤੈਨੂੰ ਪਤਾ ਨਹੀਂ? ਦੇਖੀ ਦੇਖੀ ਆ ਕਦੇ ਸਕੂਟਰੀ?
ਮੈਨੂੰ ਤਾਂ ਪਤਾ ਹੈ। ਸਕੂਟਰੀ ਦੇਖੀ ਆ ਮੈਂ।
ਉਹ ਨੂਨਾ ਸਕੂਟਰੀ ਦੇ ਪੈਂਡਲ ਹੁੰਦੇ ਨੀ, ਉਹ ਆਊਗੀ।
ਅੱਛਾ।
ਹਾਂ, ਉਹਦੇ ਬੈਟਰੀ ਧਰੀ ਅਗਲੇ ਨੇ ਬੈਟਰੀ।
ਓਏ ਉਹ ਤਾਂ ਕਿੱਦੇ ਦੀਆਂ ਗੱਲਾਂ ਨੇ, ਉਹ ਤਾਂ ਨੂਨਾ ਬੰਦ ਹੋ ਗਈ ਯਾਰ।
ਓਏ ਉਹਨੂੰ ਦਾਜ ਦਿੱਤੀ ਵਿਆਹ ਵੇਲੇ, ਰੱਖੀ ਬੈਠਾ ਸਾਂਭ ਕੇ ਅਗਲਾ, ਨਾਲੇ ਪੈਂਡਲ ਹੈ ਨਾਲੇ ਬੈਟਰੀ ਤਾਂ ਰੱਖੀ ਉਹਨੇ, ਦੋਨੇ ਕੰਮ ਕਰਦਾ ਉਹ।
ਅੱਛਾ। ਚੱਲ ਆਪਾਂ ਕਿਹੜਾ ਪੈਡਲ ਮਾਰਨਾ ਯਾਰ, ਬਹਿ ਕੇ ਵਗ ਚੱਲਾਂਗੇ ਉੱਤੇ।
ਉਹ ਤੂੰ ਮਾਰੇਗਾ ਪੈਂਡਲ, ਸਰਪੰਚ ਸਾਹਿਬ ਥੋੜੀ ਮਾਰੂ।
ਮੈਂ ਇੱਥੋਂ ਨਹੀਂ ਵੱਜਦੇ ਬਾਈ ਪੈਡਲ ਪੂਡਲ।
ਕਿਉਂ?
ਮੈਨੂੰ ਨਹੀਂ ਪਤਾ, ਗੱਡੀ ਮੰਗਾ ਲਾ।
ਉਹ ਨਾਲੇ ਤੂੰ ਯਾਰ ਗੱਡੀ ਚਲੀ ਹਿਸਾਬ ਨਾਲ ਯਾਰ ਹੋਇਆ।
ਚੱਲ ਜਿਵੇਂ ਤੇਰੀ ਮਰਜ਼ੀ ਹੈ ਯਾਰ, ਕਰ ਲਾ।
ਉੱਠੇਗਾ ਕਿ ਬੈਠਾ ਤਾਂ ਬੜੇ ਤੇਰਾ ਘਰ ਹੁੰਦਾ ਹੈ।
ਚੱਲ ਚੱਲੀਏ।
ਆ ਜਾ। ਕੀ ਯਾਰ ਠੋਇਆ, ਤੂੰ ਬੰਦਾ ਕਿਵੇਂ ਹੈ?
ਓਏ ਮੈਂ ਤਾਂ ਬੰਦਾ ਠੀਕ ਆ, ਤੈਂ ਦਿਮਾਗ ਕਮਲਾ ਕਰਤਾ ਮੇਰਾ।
ਓ।